ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਭਾਈ ਅਨੋਖ ਸਿੰਘ ਜੀ ਬੱਬਰ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉਹਨਾਂ ਦੀ ਆਪਣੀ ਹੱਥ ਲਿਖਤ ਸੰਗਤ ਨਾਲ ਸਾਂਝੀ ਕਰਨ ਲੱਗਾ ਹਾਂ। ਜਦੋਂ ਵੀ ਕੋਈ ਸਿੰਘ ਬੱਬਰ ਖਾਲਸਾ ਜਥੇਬੰਦੀ ਵਿੱਚ ਸ਼ਾਮਲ ਹੁੰਦਾ ਸੀ ਤਾਂ ਭਾਈ ਸਾਹਿਬ ਉਹਦੀ ਮੁੱਢਲੀ ਜਾਣਕਾਰੀ ਇੱਕ ਡਾਇਰੀ ਵਿੱਚ ਲਿਖ ਲੈਂਦੇ ਸਨ। ਭਾਈ ਅਨੋਖ ਸਿੰਘ ਜੀ ਬੱਬਰ ਦੀ ਦ੍ਰਿੜਤਾ ਅਤੇ ਸੂਰਬੀਰਤਾ ਭਰੀ ਲਾਸਾਨੀ ਸ਼ਹਾਦਤ ਨੂੰ ਅੱਜ ਸਾਰਾ ਪੰਥ ਜਾਣਦਾ ਹੈ ਅਤੇ ਜੋ ਉਹਨਾਂ ਨੇ ਆਪਣੇ ਖੁਦ ਬਾਰੇ ਇਸ ਡਾਇਰੀ ਵਿੱਚ ਲਿਖਿਆ, ਉਹਨੂੰ ਪੜ੍ਹ ਕੇ ਸੱਚੀਂ ਦਿਲ ਪਸੀਜ ਜਾਂਦਾ ਕਿ ਉਹਨਾਂ ਵਿੱਚ ਕਿੰਨੀ ਨਿਮਰਤਾ, ਦਇਆ ਅਤੇ ਹਲੀਮੀ ਭਰੀ ਸੀ। ਗੁਰਸਿੱਖੀ ਦਾ ਸਹੀ ਮੁਜੱਸਮਾ ਸਨ ਭਾਈ ਸਾਹਿਬ ਭਾਈ ਅਨੋਖ ਸਿੰਘ ਜੀ ਬੱਬਰ। ਭਾਈ ਸਾਹਿਬ ਲਿਖਦੇ ਨੇ, ਅਨੋਖ ਸਿੰਘ, ਵੜਿੰਗ ਸੂਬਾ ਸਿੰਘ। ਦਾਸ ਦਾ ਜਨਮ 28 ਮਈ 1957 ਨੂੰ ਪਿੰਡ ਵੜਿੰਗ ਸੂਬਾ ਸਿੰਘ ਨਜ਼ਦੀਕ ਖਡੂਰ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਪਿਤਾ ਜੀ ਦਾ ਨਾਮ ਸਰਦਾਰ ਮੱਖਣ ਸਿੰਘ ਹੈ। ਦਾਸ ਦੇ ਤਿੰਨ ਭਾਈ ਹਨ ਅਤੇ ਦਾਸ ਤੀਜੇ ਨੰਬਰ ਤੇ ਹੈ। ਪੰਜਵੀਂ ਤੱਕ ਪੜ੍ਹਾਈ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਕੀਤੀ ਅਤੇ 10ਵੀਂ ਤੱਕ ਖਡੂਰ ਸਾਹਿਬ ਵਿੱਚ ਗੌਰਮੈਂਟ ਹਾਈ ਸਕੂਲ ਵਿੱਚ ਪੜ੍ਹਿਆ ਸਾਂ। 2 ਸਾਲ ਘਰ ਰਹਿ ਕੇ ਖੇਤੀ ਕੀਤੀ ਅਤੇ ਬਾਅਦ ਵਿੱਚ ਖਡੂਰ ਸਾਹਿਬ ਦੇ ਕਾਲਜ ਵਿੱਚ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ, ਜਿੱਥੇ ਦਾਸ ਦਾ ਮੇਲ ਸਿੰਘਾਂ ਨਾਲ ਹੋਇਆ ਅਤੇ ਉਹਨਾਂ ਦੀ ਸੰਗਤ ਸਦਕਾ ਦਾਸ ਕੀਰਤਨ ਸਮਾਗਮਾਂ ਵਿੱਚ ਜਾਣ ਲੱਗਾ। ਭਾਵੇਂ ਦਾਸ ਦੇ ਮਾਤਾ-ਪਿਤਾ ਪਹਿਲਾਂ ਹੀ ਅੰਮ੍ਰਿਤਧਾਰੀ ਸਨ, ਪਰ ਫਿਰ ਵੀ ਜ਼ਿਆਦਾ ਅਸਰ ਸਿੰਘਾਂ ਦੀ ਸੰਗਤ ਕਰਕੇ ਹੋਇਆ, ਜਿਸ ਸਦਕਾ ਕਾਲਜ ਦੀ ਪੜ੍ਹਾਈ ਵਿੱਚ ਹੀ ਅਖੰਡ ਕੀਰਤਨੀ ਜਥੇ ਦੇ ਕੋਲੋਂ ਪੱਖੋਕੇ ਪਿੰਡ ਦੇ ਸਮਾਗਮ ਵਿੱਚ 1979 ਵਿੱਚ ਪੰਜਾਂ ਕੋਲੋਂ ਅੰਮ੍ਰਿਤ ਪ੍ਰਾਪਤ ਹੋਇਆ। ਬੀਏ ਕਰਨ ਤੋਂ ਬਾਅਦ 1980 ਵਿੱਚ ਦਾਸ ਨੂੰ ਗੁਰਦੁਆਰਾ ਇੰਸਪੈਕਟਰ ਦੀ ਸਰਵਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਿਲ ਗਈ, ਜਿਸ ਸਦਕਾ ਬਹੁਤ ਹੀ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਦੀਦਾਰੇ ਪ੍ਰਾਪਤ ਹੋਏ ਅਤੇ ਬਹੁਤ ਸਾਰੇ ਸਿੰਘਾਂ ਨਾਲ ਮੇਲ-ਜੋਲ ਹੋਇਆ। ਗੁਰੂ ਕਿਰਪਾ ਸਦਕਾ ਸਰਵਿਸ ਵਿੱਚ ਆਉਣ ਤੋਂ ਪਹਿਲਾਂ ਜਥੇਦਾਰ ਸੁਖਦੇਵ ਸਿੰਘ, ਮੀਤ ਜਥੇਦਾਰ ਸੁਲੱਖਣ ਸਿੰਘ, ਭਾਈ ਬਲਵਿੰਦਰ ਸਿੰਘ, ਭਾਈ ਮਹਿਲ ਸਿੰਘ, ਸ਼ਹੀਦ ਭਾਈ ਕੁਲਵੰਤ ਸਿੰਘ ਨਾਗੋਕੇ, ਭਾਈ ਕੁਲਵੰਤ ਸਿੰਘ ਉਰਫ ਮਹਿੰਗਾ ਸਿੰਘ ਨਾਲ ਮੇਲ ਹੋ ਚੁੱਕਾ ਸੀ, ਜਿਨ੍ਹਾਂ ਗੁਰੂ ਪਿਆਰਿਆਂ ਨੇ ਦਾਸ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਿਆ। ਇਹਨਾਂ ਦਾ ਦੇਣ ਦਾਸ ਸਾਰੀ ਉਮਰ ਨਹੀਂ ਦੇ ਸਕਦਾ। ਜੋ ਇਹਨਾਂ ਗੁਰੂ ਪਿਆਰਿਆਂ ਵੱਲੋਂ ਬਖਸ਼ਿਸ਼ਾਂ ਨੂੰ ਮੈਂ ਲਿਖਣ ਲੱਗਾ ਤਾਂ ਲਿਖੀਆਂ ਨਹੀਂ ਜਾ ਸਕਦੀਆਂ ਅਤੇ ਨਾ ਹੀ ਕਿਸੇ ਨੂੰ ਦੱਸੀਆਂ ਜਾ ਸਕਦੀਆਂ ਹਨ। ਨਾ ਹੀ ਦਾਸ ਕੋਲ ਕੋਈ ਸ਼ਬਦ ਹਨ ਜਿਨ੍ਹਾਂ ਰਾਹੀਂ ਦਾਸ ਇਹਨਾਂ ਰਹਿਮਤਾਂ ਨੂੰ ਵਰਣਨ ਕਰ ਸਕੇ।
ਦਾਸ ਦਾ ਕੋਈ ਵੀ ਨੇਕ ਕੰਮ ਨਹੀਂ ਹੈ ਜੋ ਮੈਂ ਲਿਖਾਂ। ਕਾਪੀ ਤੇ ਪੈਨ ਆਦਿ ਫੜ ਕੇ ਬਹੁਤ ਹੀ ਸ਼ਰਮਸਾਰ ਹੋ ਰਿਹਾ ਹਾਂ ਕਿ ਕਿਤਨਾ ਚਿਰ ਹੋ ਚੁੱਕਾ ਹੈ ਗੁਰੂ ਘਰ ਵਿਹਲੇ ਰਹਿ ਕੇ ਸਿੰਘਾਂ ਵਿੱਚ ਰਹਿੰਦਿਆਂ ਸਮਾਂ ਬਿਤਾਉਂਦੇ ਨੂੰ। ਕੋਈ ਵੀ ਸੇਵਾ ਆਦਿ ਨਹੀਂ ਕਰ ਸਕਿਆ। ਆਪਣੀ ਜ਼ਿੰਦਗੀ ਵੱਲ ਝਾਤ ਮਾਰਿਆਂ ਰੋਣ ਆਉਂਦਾ ਹੈ। ਸੱਚ ਪੁੱਛਦੇ ਹੋ ਤਾਂ ਮੈਥੋਂ ਬੁਰਾ ਨਾ ਕੋਈ ਸਰਿੱਠ ਹੈ। ਸੰਸਾਰ ਵਿੱਚ ਦਾਸ ਨਾਲੋਂ ਕੋਈ ਵੀ ਵੱਧ ਬੁਰਾ ਨਹੀਂ ਹੋਵੇਗਾ। ਹੇ ਗੁਰੂ ਕੇ ਲਾਲ, ਹੇ ਗੁਰੂ ਖਾਲਸਾ ਜੀਓ, ਆਪ ਬੜੇ ਦਿਆਲੂ ਕਿਰਪਾਲੂ ਹੋ। ਦਾਸ ਤੇ ਤਰਸ ਕਰਕੇ ਗੁਰੂ ਚਰਨਾਂ ਵਿੱਚ ਜੋਦੜੀ ਕਰ ਦੇਵੋ, ਕਿਤੇ ਦਾਸ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਕੇ ਪੰਥ ਵਾਸਤੇ ਪ੍ਰਵਾਨ ਹੋ ਜਾਵੇ। ਤੁੱਛ ਮਾਤਰ ਗੁਰਸਿੱਖੀ ਦਾਸ ਦੇ ਹਿਰਦੇ ਵਿੱਚ ਵਸ ਜਾਵੇ। ਵਿਖਾਵੇ ਦਾ ਜੀਵਨ ਦੂਰ ਹੋ ਜਾਵੇ, ਕਿਤੇ ਦਾਸ ਕੋਲੋਂ ਵੀ ਪੰਥ ਵਿੱਚ ਤੁੱਛ ਮਾਤਰ ਹਿੱਸਾ ਪੈ ਸਕੇ। ਹੇ ਗੁਰੂ ਪਿਆਰਿਓ, ਇਸ ਤਰਲੇ ਨੂੰ ਪ੍ਰਵਾਨ ਕਰ ਲੈਣਾ। ਦਾਸ ਅਨੋਖ ਸਿੰਘ ਬੱਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।